ਹੈਲੋ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੇ ਵਾਸਤੇ ਨਿਊ ਰੈਸਿਪੀ ਲੈ ਕੇ ਆਏ ਹਾਂ, ਜੋ ਕਿ ਆ ਕੱਦੂ ਦੀ ਖੀਰ। ਇਸ ਵਾਸਤੇ ਅਸੀਂ ਕੱਦੂਆਂ ਨੂੰ ਧੋ ਕੇ, ਛਿੱਲ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਕੱਦੂਕਸ ਕਰ ਲਵਾਂਗੇ। ਹੁਣ ਅਸੀਂ ਇੱਕ ਬਰਤਨ ਵਿੱਚ ਪਾਣੀ ਗਰਮ ਕਰਨ ਵਾਸਤੇ ਰੱਖ ਲਵਾਂਗੇ। ਪਾਣੀ ਸਾਡਾ ਗਰਮ ਹੋ ਗਿਆ ਆ। ਜਿਹੜਾ ਇਹ ਕੱਦੂਕਸ ਕੀਤਾ ਹੋਇਆ ਸੀ ਕੱਦੂ, ਉਹਨੂੰ ਹੁਣ ਵਿੱਚ ਪਾ ਦੇਵਾਂਗੇ ਪਾਣੀ ਦੇ। ਇਹਨਾਂ ਨੂੰ ਦੋ ਕੁ ਉਬਾਲੇ ਦਵਾਵਾਂਗੇ ਅਸੀਂ। ਇਸ ਨੂੰ ਤਾਂ ਉਬਾਲਣਾ ਆ ਕਿ ਤਾਂ ਇਹਦੇ ਵਿੱਚ ਥੋੜ੍ਹੀ ਜਿਹੀ ਕੜਵਾਹਟ ਜਿਹੀ ਹੁੰਦੀ ਆ, ਉਹ ਨਿਕਲ ਜਾਵੇ। ਦੋ ਕੁ ਉਬਾਲੇ ਆਉਣ ਤੋਂ ਬਾਅਦ ਨਾ ਇਹਨੂੰ ਅਸੀਂ ਪੌਣੀ ਨਾਲ ਪੁਣ ਲਵਾਂਗੇ, ਕਿਸੇ ਬਰਤਨ ਦੇ ਵਿੱਚ ਇਹਨਾਂ ਨੂੰ ਨਾ ਕੱਢ ਲਵਾਂਗੇ। ਹੁਣ ਇਹਨੂੰ ਦੂਸਰਾ ਬਰਤਨ ਲਓ, ਜਿਹੜਾ ਉਬਾਲਿਆ ਸੀਗਾ ਅਸੀਂ ਕੱਦੂ, ਹੁਣ ਉਸ ਬਰਤਨ ਦੇ ਵਿੱਚ ਪਾ ਦਿਓ ਅਤੇ ਨਾਲ ਹੀ ਇਹਦੇ ਤੁਸੀਂ ਇਹ ਦੁੱਧ ਪਾ ਦਿਓ। ਹੁਣ ਇਹਨੂੰ ਚੰਗੀ ਤਰ੍ਹਾਂ ਰਿੰਨ੍ਹਣਾ ਆ, ਜਾਂ ਉਦੋਂ ਤੱਕ ਰਿੰਨ੍ਹਣਾ ਜਦ ਤੱਕ ਕੱਦੂ ਅਤੇ ਦੁੱਧ ਜਿਹੜਾ ਇੱਕ ਬਰਾਬਰ ਨਹੀਂ ਹੋ ਜਾਂਦਾ ਹੈ, ਮਿਕਸ ਹੋ ਜਾਂਦਾ ਮਲਾਈ ਵਾਂਗੂ, ਇੱਦਾਂ ਦਾ ਬਣਾਉਣਾ। ਹੁਣ ਆਹ ਸਾਡੇ ਕੋਲ ਮਲਾਈ ਸੀ, ਦੁੱਧ ਤੋਂ ਲਾਹੀ ਸੀ, ਘਰ ਦਾ ਦੁੱਧ ਸੀ, ਬਹੁਤ ਵਧੀਆ ਮਲਾਈ ਆਈ। ਨਾਲ ਹੀ ਦੁੱਧ 'ਚ ਮਲਾਈ ਪਾ ਦੇਵਾਂਗੇ। ਮਲਾਈ ਇਸ ਕਰਕੇ ਪਾਉਣੀ ਆ ਕਿ ਬਹੁਤ ਵਧੀਆ ਟੇਸਟ ਆਉਂਦਾ ਇਹਦੇ ਨਾਲ। ਜੇ ਤੁਹਾਡੇ ਕੋਲ ਹੈ ਤਾਂ ਪਾ ਲਓ, ਨਹੀਂ ਹੈਗਾ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਜੇ, ਇਕੱਲਾ ਦੁੱਧ ਵੀ ਪਾ ਸਕਦੇ ਜੇ। ਹੁਣ ਨਾਲ ਹੀ ਸਮਾਨ ਰੈਡੀ ਕਰ ਲੈਂਦੇ ਹਾਂ ਜੋ ਇਹਦੇ ਵਿੱਚ ਪਾਉਣਾ ਆ। ਇਹ ਨਾਰੀਅਲ ਦੀ ਗਿਰੀ ਆ, ਇਹ ਬਰੀਕ ਕੀਤੀ ਹੋਈ ਆ, ਇਹ ਸੌਗੀ ਆ ਅਤੇ ਨਾਲ ਹੀ ਇਹ ਬਦਾਮ ਆ, ਇਹ ਖੰਡ ਆ। ਹੁਣ ਲਗਭਗ ਸਾਡੀ ਖੀਰ ਤਿਆਰ ਹੀ ਹੋ ਗਈ ਆ। ਹੁਣ ਇਹਦੇ ਵਿੱਚ ਸਮਾਨ ਪਾ ਦੇਵਾਂਗੇ ਜੋ ਅਸੀਂ ਲਿਆ ਹੋਇਆ ਆ। ਖੰਡ ਪਾਵਾਂਗੇ ਲੋੜ ਅਨੁਸਾਰ, ਬਾਕੀ ਸਾਰਾ ਡਰਾਈ ਫਰੂਟ ਵਿੱਚ ਜੋ ਵੀ ਲਿਆ ਸੀਗਾ ਉਹ ਵਿੱਚ ਪਾ ਕੇ 2-4 ਮਿੰਟ ਵਾਸਤੇ ਇਹਨੂੰ ਫਿਰ ਪਕਾਵਾਂਗੇ। ਆਹ ਵੇਖੋ ਕਿੰਨੀ ਸੋਹਣੀ ਸਾਡੀ ਖੀਰ ਤਿਆਰ ਹੋ ਗਈ ਆ। ਤੁਸੀਂ ਟਰਸਟ ਨਹੀਂ ਕਰ ਪਾਓਗੇ ਕਿ ਕੱਦੂ ਦੀ ਬਣੀ ਹੋਈ ਆ। ਬਹੁਤ ਸਵਾਦ ਸੀਗੀ, ਮੈਨੂੰ ਤਾਂ ਬਹੁਤ ਪਸੰਦ ਆਈ। ਤੁਸੀਂ ਬਣਾ ਕੇ ਵੇਖਿਓ, ਤੁਸੀਂ ਯਕੀਨ ਨਹੀਂ ਕਰੋਗੇ ਵੀ ਕੱਦੂ ਤੋਂ ਬਣੀ ਆ। ਸੋ ਵੀਡੀਓ ਵੇਖਣ ਲਈ thank you. Like ਕਰੋ, ਸ਼ੇਅਰ ਕਰੋ। Bye bye.